ਹੈਲੋ ਬੱਚਿਓ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਅੱਜ ਦੀ ਵੀਡੀਓ ਵਿੱਚ ਆਪਾਂ ਕਰਾਂਗੇ ਅਖਬਾਰਾਂ ਦੇ ਲਾਭ ਅਤੇ ਹਾਨੀਆਂ ਲੇਖ ਪੰਜਾਬੀ ਵਿੱਚ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਆਓ ਵੀਡੀਓ ਸ਼ੁਰੂ ਕਰਦੇ ਹਾਂ। ਜਾਣ ਪਛਾਣ। ਅਖਬਾਰਾਂ ਸਾਡੇ ਰੋਜ਼ਾਨਾ ਦੇ ਜੀਵਨ ਵਿੱਚ ਇੱਕ ਮਹੱਤਵਪੂਰਨ ਅੰਗ ਹਨ। ਸਵੇਰੇ ਉੱਠਦਿਆਂ ਤਾਜ਼ੀਆਂ ਅਤੇ ਮਨੋਰੰਜਕ ਖਬਰਾਂ ਨਾਲ ਭਰੀ ਅਖਬਾਰ ਜਦੋਂ ਘਰ ਆ ਜਾਂਦੀ ਹੈ ਤਾਂ ਲੋਕ ਸਭ ਕੁਝ ਛੱਡ ਕੇ ਇਸ ਨੂੰ ਫੜ ਲੈਂਦੇ ਹਨ। ਜਦੋਂ ਤੱਕ ਉਹ ਮੋਟੀਆਂ-ਮੋਟੀਆਂ ਖਬਰਾਂ ਪੜ੍ਹ ਨਹੀਂ ਲੈਂਦੇ ਤਾਂ ਇਸ ਨੂੰ ਨਹੀਂ ਛੱਡਦੇ। ਅਖਬਾਰਾਂ ਦੀਆਂ ਕਿਸਮਾਂ। ਅਖਬਾਰਾਂ ਕਈ ਕਿਸਮਾਂ ਦੀਆਂ ਹੁੰਦੀਆਂ ਹਨ, ਜਿਵੇਂ ਕਿ ਰੋਜ਼ਾਨਾ ਅਖਬਾਰ, ਸਪਤਾਹਕ ਅਖਬਾਰ, ਪੰਦਰਾਂ ਰੋਜ਼ਾ ਅਖਬਾਰ, ਮਾਸਕ ਅਖਬਾਰ, ਤ੍ਰੈ ਮਾਸਕ ਅਖਬਾਰ ਆਦਿ। ਇਹਨਾਂ ਵਿੱਚ ਰੋਜ਼ਾਨਾ ਅਖਬਾਰਾਂ ਬਹੁਤ ਹਰਮਨ ਪਿਆਰੀਆਂ ਹੋ ਹਨ ਅਤੇ ਖੂਬ ਪੜ੍ਹੀਆਂ ਜਾਂਦੀਆਂ ਹਨ। ਅਖਬਾਰਾਂ ਦੇ ਲਾਭ। ਤਾਜ਼ੀਆਂ ਖਬਰਾਂ ਦਾ ਮਿਲਣਾ। ਅਖਬਾਰਾਂ ਰਾਹੀਂ ਸਾਨੂੰ ਤਾਜ਼ੀਆਂ ਖਬਰਾਂ ਪੜ੍ਹਨ ਨੂੰ ਮਿਲਦੀਆਂ ਹਨ। ਅਸੀਂ ਘਰ ਬੈਠੇ ਹੀ ਦੇਸ਼ ਵਿਦੇਸ਼ ਵਿੱਚ ਕੀ ਵਾਪਰਿਆ ਹੈ, ਜਾਣ ਸਰ ਲੈਂਦੇ ਹਾਂ। ਆਮ ਆਮ ਜਾਣਕਾਰੀ ਦਾ ਸਾਧਨ। ਅਖਬਾਰਾਂ ਤੋਂ ਵਿਦਿਆਰਥੀ, ਕਿਸਾਨ, ਕਾਰਖੇ ਕਾਰਖਾਨੇਦਾਰ, ਸਿਆਸੀ ਲੋਕ ਪੂਰਾ ਲਾਭ ਉਠਾਉਂਦੇ ਹਨ। ਇਹ ਸਾਡੇ ਗਿਆਨ ਭੰਡਾਰ ਵਿੱਚ ਵਾਧਾ ਕਰਦੀਆਂ ਹਨ ਅਤੇ ਸਾਨੂੰ ਜਾਗਰੂਕ ਰੱਖਦੀਆਂ ਹਨ। ਨੌਜਵਾਨ ਲਈ ਲਾਭਦਾਇਕ। ਅਖਬਾਰ ਬੇਰੁਜ਼ਗਾਰ ਨੌਜਵਾਨਾਂ ਨੂੰ ਬਹੁਤ ਹੀ ਲਾਭ ਪਹੁੰਚਾਉਂਦੀਆਂ ਹਨ। ਇਹਨਾਂ ਰਾਹੀਂ ਉਹਨਾਂ ਨੂੰ ਜਾਣਕਾਰੀ ਮਿਲ ਸ ਜਾਂਦੀ ਹੈ ਕਿ ਕਿਸ ਅਦਾਰੇ ਵਿੱਚ ਕਿਹੜੀ ਸੀਟ ਖਾਲੀ ਪਈ ਹੈ। ਅਖਬਾਰਾਂ ਰਾਹੀਂ ਮੁੰਡੇ ਕੁੜੀਆਂ ਲਈ ਯੋਗ ਵਰ ਵੀ ਲੱਭੇ ਜਾਂਦੇ ਹਨ। ਵਪਾਰਕ ਲਾਭ। ਅਖਬਾਰਾਂ ਰਾਹੀਂ ਵਪਾਰੀ ਲੋਕ ਆਪਣੀਆਂ ਚੀਜ਼ਾਂ ਦੀ ਮਸ਼ਹੂਰੀ ਕਰਦੇ ਹਨ। ਇਸ ਨਾਲ ਉਹਨਾਂ ਦੀਆਂ ਚੀਜ਼ਾਂ ਦੀ ਮੰਗ ਬਾਜ਼ਾਰ ਵਿੱਚ ਵੱਧਦੀ ਹੈ। ਇਸ ਤਰ੍ਹਾਂ ਉਹ ਅਖਬਾਰਾਂ ਤੋਂ ਖੂਬ ਲਾਭ ਲੈਂਦੇ ਹਨ। ਇਹਨਾਂ ਰਾਹੀਂ ਮੁਕਾਬਲੇ ਦੀਆਂ ਪ੍ਰੀਖਿਆਵਾਂ ਬਾਰੇ ਵੀ ਪਤਾ ਲੱਗਦਾ ਹੈ। ਰਾਜਨੀਤਿਕ ਆਗੂਆਂ ਦੇ ਵਿਚਾਰ। ਅਖਬਾਰਾਂ ਰਾਹੀਂ ਸਾਨੂੰ ਨੇਤਾਵਾਂ ਦੇ ਵਿਚਾਰਾਂ ਦਾ ਪਤਾ ਲੱਗਦਾ ਹੈ। ਉਹਨਾਂ ਦੇ ਵਿਚਾਰ ਪੜ੍ਹ ਕੇ ਅਸੀਂ ਇਹ ਫੈਸਲਾ ਕਰਨ ਦੇ ਕਾਬਿਲ ਹੋ ਜਾਂਦੇ ਹਾਂ ਕਿ ਕਿਹੜੀ ਪਾਰਟੀ ਦਾ ਨੇਤਾ ਦੇਸ਼ ਲਈ ਲਾਭਦਾਇਕ ਸਿੱਧ ਹੋ ਸਕਦਾ ਹੈ। ਰੱਦੀ ਵੇਚਣਾ। ਅਖਬਾਰ ਮਨੋਰੰਜਨ ਅਤੇ ਗਿਆਨ ਪ੍ਰਾਪਤੀ ਦਾ ਇੱਕ ਬਹੁਤ ਹੀ ਵੱਡਾ, ਬਹੁਤ ਹੀ ਸਸਤਾ ਸਾਧਨ ਹੈ। ਇਸ 'ਤੇ ਖਰਚ ਕੀਤੇ ਪੈਸੇ ਬੇਕਾਰ ਨਹੀਂ ਜਾਂਦੇ। ਇਸ 'ਤੇ ਖਰਚੇ ਪੈਸਿਆਂ ਦਾ ਲਗਭਗ ਦਸਵਾਂ ਹਿੱਸਾ ਰੱਦੀ ਵੇਚ ਕੇ ਪ੍ਰਾਪਤ ਕੀਤਾ ਜਾ ਸਕਦਾ ਹੈ। ਅਖਬਾਰ ਦੀਆਂ ਹਾਨੀਆਂ। ਭੜਕਾਊ ਵਿਚਾਰ। ਅਖਬਾਰਾਂ ਦੇ ਸੰਪਾਦਕ ਆਪਣੇ ਨਿੱਜੀ ਲਾਭ ਲਈ ਅਖਬਾਰਾਂ ਨੂੰ ਨਿੱਜੀ ਲਾਭ ਲਈ ਖਬਰਾਂ ਨੂੰ ਤੋੜ ਮਰੋੜ ਕੇ ਪੇਸ਼ ਕਰਦੇ ਹਨ। ਅਖਬਾਰ ਦਾ ਗਲਤ ਪ੍ਰਾਪੇਗੰਡਾ ਕਈ ਵਾਰ ਵੱਡੀਆਂ ਸਮੱਸਿਆਵਾਂ ਨੂੰ ਵੀ ਜਨਮ ਦਿੰਦਾ ਹੈ। ਅਸ਼ਲੀਲ ਚਿੱਤਰ ਅਤੇ ਕਹਾਣੀਆਂ। ਕਈ ਅਖਬਾਰਾਂ ਦੇ ਸੰਪਾਦਕ ਆਪਣੀ ਆਪਣੇ ਨਿੱਜੀ ਲਾਭ ਦੀ ਖਾਤਰ ਨੌਜਵਾਨਾਂ ਦਾ ਧਿਆਨ ਆਪਣੇ ਵੱਲ ਖਿੱਚਣ ਲਈ ਅਸ਼ਲੀਲ ਕਿਸਮ ਦੇ ਚਿੱਤਰ ਅਤੇ ਕਹਾਣੀਆਂ ਛਾਪਦੇ ਹਨ। ਇਸ ਦਾ ਨੌਜਵਾਨ ਪੀੜ੍ਹੀ 'ਤੇ ਬਹੁਤ ਹੀ ਮਾੜਾ ਅਸਰ ਪੈਂਦਾ ਹੈ। ਅਖਬਾਰ ਤੋਂ ਲਾਭ ਉਠਾਓ। ਹਰ ਇੱਕ ਚੀਜ਼ ਦੇ ਲਾਭ ਵੀ ਹੁੰਦੇ ਹਨ ਅਤੇ ਨੁਕਸਾਨ ਵੀ। ਸਾਨੂੰ ਨੁਕਸਾਨ ਵੱਲ ਨਾ ਜਾਂਦੇ ਹੋਏ ਅਖਬਾਰਾਂ ਦਾ ਲਾਭ ਉਠਾਉਣਾ ਚਾਹੀਦਾ ਹੈ। ਅਖਬਾਰਾਂ ਦੇ ਸੰਪਾਦਕਾਂ ਨੂੰ ਚਾਹੀਦਾ ਹੈ ਕਿ ਉਹ ਆਪਣੇ ਮਤਲਬ ਲਈ ਇਹੋ ਜਿਹੇ ਕੰਮ ਨਾ ਕਰਨ ਜੋ ਕਿ ਦੇਸ਼, ਸਮਾਜ ਅਤੇ ਲੋਕਾਂ ਲਈ ਨੁਕਸਾਨਦਾਇਕ ਸਿੱਧ ਹੋਣ। ਸਾਰ ਅੰਸ਼: ਅਖਬਾਰਾਂ ਸਾਡੇ ਜੀਵਨ ਦਾ ਅਹਿਮ ਹਿੱਸਾ ਹਨ। ਸਾਰ ਅੰਸ਼: ਅਖਬਾਰਾਂ ਸਾਡੇ ਜੀਵਨ ਦਾ ਅਹਿਮ ਹਿੱਸਾ ਹਨ, ਪਰ ਅਖਬਾਰ ਦੇ ਸੰਪਾਦਕਾਂ ਨੂੰ ਇਸ ਪ੍ਰਤੀ ਸੁਚੇਤ ਹੋਣ ਦੀ ਲੋੜ ਹੈ। ਉਹ ਸੱਚੀਆਂ ਖਬਰਾਂ ਹੀ ਛਾਪਣ ਅਤੇ ਝੂਠ ਨੂੰ ਸਹਾਰਾ ਨਾ ਦੇਣ। ਫਿਰਕਾ ਪ੍ਰਸਤੀ ਫੈਲਾਉਣ ਵਾਲੀਆਂ ਖਬਰਾਂ ਨਾ ਦਿੱਤੀਆਂ ਜਾਣ। ਅਖਬਾਰਾਂ ਸਮੁੱਚੀ ਲੋਕ ਭਲਾਈ ਲਈ ਹੀ ਛਾਪਣੀਆਂ ਚਾਹੀਦੀਆਂ ਹਨ। ਤਾਂ ਬੱਚਿਓ, ਇਹ ਸੀ ਅਖ਼ਬਾਰਾਂ ਦੇ ਲਾਭ ਅਤੇ ਹਾਨੀਆਂ ਲੇਖ ਪੰਜਾਬੀ ਵਿੱਚ। ਜੇਕਰ ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ ਕਰ ਦਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਅਗਲੀ ਵੀਡੀਓ ਵਿੱਚ।